ਸੀ ਆਈ ਏ ਸਟਾਫ ਪੁਲਿਸ ਬਟਾਲਾ ਨੂੰ ਮਿਲੀ ਵੱਡੀ ਕਾਮਯਾਬੀ। ਫਿਰੌਤੀ ਲੈਣ ਲਈ ਗੋਲੀਆਂ ਚਲਾਉਣ ਵਾਲੇ ਗੈਂਗ ਦੇ ਪੰਜ ਗੁਰਗੇ ਕੀਤੇ ਕਾਬੂ। ਘੁਮਾਣ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਕੀਤੀਆਂ ਸੀ ਕਈ ਵਾਰਦਾਤਾਂ। ਬੀਤੀ 1 ਮਈ ਅਤੇ 21 ਮਈ ਨੂੰ ਘੁਮਾਣ ਵਿਖੇ ਗੋਲ ਹੱਟੀ ਦੇ ਮਾਲਕ ਅਤੇ ਸੁੱਖ ਪ੍ਰਾਪਰਟੀ ਡੀਲਰ ਦੇ ਦਫ਼ਤਰ ਤੇ ਫਿਰੌਤੀ ਦੀ ਮੰਗ ਨੂੰ ਲੈ ਕੇ ਗੋਲੀਆਂ ਚਲਾਈਆਂ ਜਾਂਦੀਆਂ ਹਨ। ਇਹਨਾਂ ਵਾਰਦਾਤਾਂ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਸੀ ਹੋਇਆ, ਲੇਕਿਨ ਲਗਾਤਾਰ ਹੋ ਰਹੀਆਂ ਐਸੀਆਂ ਵਾਰਦਾਤਾਂ ਕਾਰਨ ਇਲਾਕੇ ਅੰਦਰ ਦਹਿਸ਼ਤ ਭਰਿਆ ਮਾਹੌਲ ਬਣਦਾ ਨਜ਼ਰ ਆ ਰਿਹਾ ਸੀ। ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੈਂਗਸਟਰਾਂ ਨੂੰ ਕਾਬੂ ਕਰਨ ਦੇ ਲਈ ਬਟਾਲਾ ਪੁਲਿਸ ਨੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮ ਤਿਆਰ ਕੀਤੀ ਸੀ, ਜਿਸ ਵਿੱਚ ਸੀਆਈਏ ਸਟਾਫ ਦੇ ਇੰਚਾਰਜ ਸੁਖਰਾਜ ਸਿੰਘ ਨੇ ਅਹਿਮ ਭੂਮਿਕਾ ਨਿਭਾਉਂਦੇ ਹੋਏ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮਾਨਯੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਨਯੋਗ ਸਾਡੇ ਐਸਪੀਡੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੇ ਆਪਣਾ ਇੱਥੇ ਵਾਰਦਾਤ ਦੋ ਘੁਮਾਣ ਚ ਹੋਈਆਂ ਸੀ, ਇੱਕ ਗੋਲ ਹੱਟੀ ਤੇ ਇੱਕ ਆਪਣਾ ਉੱਥੇ ਪ੍ਰਾਪਰਟੀ ਡੀਲਰ ਦੇ। ਜਿਹੜੀ ਗੋਲ ਹੱਟੀ ਦੀ ਵਾਰਦਾਤ ਸੀ, ਉਹ 21/5 ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਹੋਈ ਸੀ, ਉਹ 1/5 ਨੂੰ ਹੋਈ ਸੀ। ਇਹਦੇ ਵਿੱਚ ਜਿਹੜੇ ਆਪਣਾ ਤਿੰਨ ਜਣੇ ਸੀ, ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮਹਿਣੀਆ, ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਗਏ। ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰਦਾਤ ਸੀ ਇਹਨਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ, ਉਹਦੇ ਵਿੱਚ ਇਹ ਆਪਣਾ ਆਕਾਸ਼ ਮਹਿਤੇ ਵਾਲਾ ਤੇ ਜਰਮਨਜੀਤ, ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੇ ਬਲੌਂਗੀ ਤੋਂ ਅਰੈਸਟ ਕੀਤਾ ਹੈ ਤੇ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ, ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਤੇ ਖੱਬੇ ਰਾਜਪੂਤਾਂ ਤੋਂ ਅਮਨ।
ਸਰ, ਟੋਟਲ ਕਿੰਨੇ ਵਿਅਕਤੀ ਗ੍ਰਿਫਤਾਰ ਕੀਤੇ ਗਏ?
ਟੋਟਲ ਅਸੀਂ ਜਿਹੜੇ ਪੰਜ ਜਣੇ ਆਪਣਾ ਅਰੈਸਟ ਕਰ ਲਏ।
ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਰੀਕੇ ਦੇ ਕੇਸ ਦਰਜ ਨੇ?
ਇਹਨਾਂ ਦੇ ਆਪਣਾ ਜਿਹੜੇ ਆ ਸਾਡੇ ਇਹਨਾਂ ਨੇ ਦੋ ਵਾਰਦਾਤਾਂ ਇਹਨਾਂ ਨੇ ਜਿਹੜੀਆਂ ਸਾਡੀਆਂ ਕੀਤੀਆਂ, ਉਹਦੇ ਚ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ। ਇੱਕ ਤਾਂ ਆਪਾਂ ਇਹਨਾਂ ਨੇ ਮਹਿਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਿਲਚੀਆਂ ਰੈਕੀ ਕੀਤੀ।
ਮਕਸਦ ਕੀ ਸੀ ਇਹਨਾਂ ਦਾ ਜੀ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਕਿਸੇ ਉੱਪਰ?
ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ।
ਠੀਕ ਹੈ ਸਰ, ਇਹਨਾਂ ਕੋਲ ਕੋਈ ਵੈਪਨਸ ਵੀ ਰਿਕਵਰ ਹੋਏ?
ਉਹ ਅਜੇ ਅਸੀਂ ਕਰ ਰਹੇ ਹਾਂ ਆਪਣਾ ਜਿਹੜਾ ਅਗਾਂਹ ਤਫਤੀਸ਼।
ਸਰ, ਕਿਸੇ ਗੈਂਗ ਨਾਲ ਕੰਮ ਕਰਦੇ ਕਿ ਇਕੱਲੇ ਕੰਮ?
ਇਹ ਆਪਣਾ ਜਿਹੜਾ ਅਮਨ ਆਪਣਾ ਖੱਬੇ ਰਾਜਪੂਤਾਂ ਤੇ ਡੋਨੀ।
ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ ਸੀ ਸਰ ਫਿਰ ਇਸ ਤਰੀਕੇ ਦਾ ਕੰਮ ਕਰਨ ਦਾ?
ਇਹਨਾਂ ਨੂੰ ਜਿਵੇਂ ਇਹ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਵਾਂਗੇ, ਚਾਹੇ ਇਹਨਾਂ ਨੂੰ ਕੋਈ ਨਾ ਕੁਛ ਪੈਸੇ ਪਾਉਂਦੇ ਆ, ਖਰਚਾ ਵਰਚਾ।
ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੇ ਦਰਜ ਨੇ?
ਹਾਂਜੀ।
ਖੱਬੇ ਰਾਜਪੂਤਾਂ ਤੇ ਦੂਜੇ?
ਹਾਂਜੀ।
ਸਾਡੇ ਇਸ ਥਾਣੇ 'ਚ ਕਿ ਜਾਂ ਬਾਹਰ?
ਘੁਮਾਣ ਥਾਣੇ, ਜਿੱਥੇ ਦੋਨੇ FIR ਦਰਜ ਹੋਈ ਹੈ।
ਲੱਗਦਾ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ?
ਹਾਂਜੀ, ਉਹ ਆਪਣਾ ਹੀ ਕਰ ਰਹੇ ਆ ਤਫਤੀਸ਼ ਇਹਨਾਂ ਤੋਂ।